ਕੈਪਟਨ ਅਮਰਿੰਦਰ ਸਿੰਘ ਹੁਰਾਂ ਦੀ ਅਗਵਾਈ 'ਚ ਕਾਂਗਰਸ ਦੀ ਪੰਜਾਬ 'ਚ ਸਰਕਾਰ ਬਣਿਆ ਹਜੇ ਮਸਾਂ ਦੋ ਸਾਲ ਹੋਏ ਨੇ, ਪਰ ਇਸ ਦੇ ਇੱਕ ਤੋਂ ਬਾਅਦ ਇੱਕ ਮੰਤਰੀ ਅਤੇ ਵਿਧਾਇਕ ਆਪਣੇ ਮਾੜੇ ਵਤੀਰੇ ਨੂੰ ਲੈ ਕੇ ਵਿਵਾਦਾਂ 'ਚ ਘਿਰਦੇ ਨਜ਼ਰ ਆ ਰਹੇ ਨੇ। ਨਵਾਂ ਮਾਮਲਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨਾਲ ਜੁੜਿਆ ਹੋਇਆ ਹੈ, ਜਿਨ੍ਹਾਂ ਤੇ ਲੁਧਿਆਣਾ ਦੇ ਇੱਕ ਜ਼ਮੀਨੀ ਘੁਟਾਲੇ ਦੇ ਮਾਮਲੇ 'ਚ ਜਾਂਚ ਕਰ ਰਹੇ ਡੀਐਸਪੀ ਨੂੰ ਧਮਕਾਉਣ ਦੇ ਆਰੋਪ ਲੱਗੇ ਨੇ। ਇਸ ਨੂੰ ਲੈ ਕੇ ਅੱਜ ਪੰਜਾਬ ਏਕਤਾ ਪਾਰਟੀ ਦੇ ਪ੍ਰਧਾਨ ਸੁਖਪਾਲ ਖਹਿਰਾ ਵੱਲੋਂ ਲੁਧਿਆਣਾ ਵਿੱਚ ਆਪਣੇ ਪਾਰਟੀ ਵਰਕਰਾਂ ਸਮੇਤ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਉਹਨਾਂ ਦੇ ਅਸਤੀਫੇ ਦੀ ਮੰਗ ਕੀਤੀ ਗਈ। ਖਹਿਰਾ ਮੁਤਾਬਕ ਕੈਪਟਨ ਅਮਰਿੰਦਰ ਸਿੰਘ ਦੇ ਰਾਜ 'ਚ ਪੁਲਿਸ ਗੁਲਾਮਾਂ ਵਾਂਗ ਕੰਮ ਕਰ ਰਹੀ ਹੈ।
He should not be allowed to continue as a minister in the cabinet. ਔਰ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਅਸੀਂ ਜਾਂਚ ਕਰਵਾਵਾਂਗੇ। ਜਾਂਚ ਜ਼ਰੂਰ ਕਰਾਉਣ, ਪਰ ਜਾਂਚ ਦੇ ਦੌਰਾਨ ਮਿਨਿਸਟਰ ਦਾ ਅਸਤੀਫਾ ਜਾਂ ਉਸ ਦੀ ਡਿਸਮਿਸਲ ਬਣਦੀ, ਕਿਉਂਕਿ ਜੇ ਮਿਨਿਸਟਰ ਆਪਣੀ ਪੋਜੀਸ਼ਨ 'ਚ ਬੈਠਦਾ ਤੇ ਉਹ ਜਾਂਚ ਨੂੰ ਪ੍ਰਭਾਵਿਤ ਕਰੇਗਾ, ਕਿਉਂਕਿ ਉਹ ਤਾਕਤ ਐਕਸਰਸਾਈਜ਼ ਕਰਦੇ ਨੇ। ਔਰ ਇੱਥੇ ਇਹ ਵੀ ਗੱਲ ਨਜ਼ਰ ਆ ਗਈ ਸਾਹਮਣੇ ਕਿ ਪੰਜਾਬ ਦੀ ਪੁਲਿਸ, ਜਿੱਦਾਂ ਅਕਾਲੀਆਂ ਨੇ ਦਸ ਸਾਲ ਇਹਦਾ ਦੁਰਉਪਯੋਗ ਕੀਤਾ, ਇਸ ਦਾ ਸਿਆਸੀਕਰਨ ਕੀਤਾ, ਨਿੱਜੀ ਮਫਾਦਾਂ ਲਈ ਵਰਤਿਆ, ਅੱਜ ਵੀ ਪੰਜਾਬ ਦੀ ਪੁਲਿਸ ਆਜ਼ਾਦ ਨਹੀਂਗੀ। ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵਿੱਚ ਵੀ ਪੰਜਾਬ ਪੁਲਿਸ ਗੁਲਾਮ ਹੈ, ਕਾਂਗਰਸ ਦੀ ਜਿੱਦਾਂ ਨਿੱਜੀ ਫੌਜ ਦੀ ਤਰ੍ਹਾਂ ਕੰਮ ਕਰ ਰਹੀ ਆ। ਤਾਈਓ ਆਸ਼ੂ ਵਿੱਚ ਇਹ ਹਿੰਮਤ ਸੀਗੀ ਕਿ ਉਹ ਇੱਕ ਡੀਐਸਪੀ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰੇ, ਵਰਨਾ ਅਗਰ ਕੋਈ ਆਮ ਨਾਗਰਿਕ ਜਾਂ ਆਪੋਜੀਸ਼ਨ ਦੇ ਲੀਡਰ ਨੇ ਕਿਸੇ ਡੀਐਸਪੀ ਦੇ ਨਾਲ ਇਸ ਤਰ੍ਹਾਂ ਗੱਲ ਕੀਤੀ ਹੁੰਦੀ ਤਾਂ ਹੁਣ ਨੂੰ ਪਰਚਾ ਦਰਜ ਕਰਕੇ ਉਸ ਬੰਦੇ ਨੂੰ ਫੜ ਕੇ ਅੰਦਰ ਦਿੱਤਾ ਹੋਣਾ ਸੀਗਾ।
ਬੇਸ਼ੱਕ ਸੁਖਪਾਲ ਸਿੰਘ ਖਹਿਰਾ ਵੱਲੋਂ ਇਹ ਰੋਸ ਪ੍ਰਦਰਸ਼ਨ ਕਾਂਗਰਸੀ ਮੰਤਰੀ ਖਿਲਾਫ ਕੀਤਾ ਗਿਆ ਹੈ, ਪਰ ਜਦੋਂ ਇੱਥੇ ਸੁਖਪਾਲ ਖਹਿਰਾ ਨੇ ਭਾਰਤ ਪਾਕਿਸਤਾਨ ਦਰਮਿਆਨ ਬਣੇ ਹਾਲਾਤਾਂ ਬਾਰੇ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਇਸ ਸਾਰੇ ਮਾਮਲੇ ਨੂੰ ਭਾਰਤ ਵਿੱਚ ਭਾਜਪਾ ਵੱਲੋਂ ਸਿਆਸੀ ਰੰਗਤ ਦਿੱਤੀ ਜਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇਮਰਾਨ ਖਾਨ ਵੱਲੋਂ ਸ਼ਾਂਤੀ ਬਹਾਲੀ ਲਈ ਦਿੱਤੇ ਬਿਆਨ ਦਾ ਹਵਾਲਾ ਦਿੰਦਿਆਂ ਕਿਹਾ ਕਿ ਦੋਨਾਂ ਮੁਲਕਾਂ ਨੂੰ ਹੀ ਲੜਾਈ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਇਸ ਦੇ ਨਾਲ ਸਿਵਾਏ ਤਬਾਹੀ ਤੋਂ ਹੋਰ ਕੁਝ ਨਹੀਂ ਮਿਲਣਾ।
ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਦੀ ਇੱਕ ਵੀਡੀਓ ਆਈ ਹੈ, ਜਿਸ ਵਿੱਚ ਉਹਨੇ ਰਿਪੀਟਿਡਲੀ ਕਹਿ ਰਿਹਾ ਕਿ ਅਸੀਂ ਅਮਨ ਤੇ ਸ਼ਾਂਤੀ ਦੇ ਹੱਲ ਕੱਢਣ ਲਈ ਤਿਆਰ ਹਾਂ। ਔਰ ਉਸਨੇ ਪਹਿਲਾਂ ਵੀ ਕਿਹਾ ਤੇ ਇਮਰਾਨ ਖਾਨ ਦਾ ਦੁਬਾਰਾ ਵੀ ਸਟੇਟਮੈਂਟ ਆਉਂਦੀ ਹੈ ਕਿ ਭਾਰਤ ਦੀ ਸਰਕਾਰ ਨੂੰ ਜਿਹੜੇ ਵੀ ਪੁਲਵਾਮਾ ਅਟੈਕ ਦੇ ਜੋ ਵੀ ਤੱਥ ਨੇ, ਜੋ ਉਹਨਾਂ ਦੇ ਕੋਲ ਰਿਕਾਰਡ ਆ, ਉਹ ਇੰਟਰਨੈਸ਼ਨਲ ਫੋਰਮਸ ਦੇ ਉੱਤੇ ਰੱਖ ਦੇਣ, ਉਹ ਉਸ ਦੀ ਜਾਂਚ ਕਰਾਉਣ ਵਾਸਤੇ ਤਿਆਰ ਹੈ। ਸੋ ਮੈਂ ਸਮਝਦਾ ਵਾਂ ਕਿ ਕਿਸੇ ਵੀ ਮਸਲੇ ਦਾ ਲੜਾਈ ਕੋਈ ਹੱਲ ਨਹੀਂ। ਵਰਲਡ ਵਾਰ ਵਨ, ਵਰਲਡ ਵਾਰ ਟੂ ਵਿੱਚ ਅੱਠ ਨੌਂ ਕਰੋੜ ਲੋਕ ਮਾਰੇ ਗਏ ਸੀਗੇ ਔਰ ਉਹਦੇ ਚੋਂ ਨਿਕਲਿਆ ਕੁਝ ਨਹੀਂਗਾ। ਅੱਜ ਵੀ ਪਾਕਿਸਤਾਨ ਤੇ ਇੰਡੀਆ ਦੋਨੋਂ ਨਿਊਕਲੀਅਰ ਸਟੇਟਸ ਨੇ। ਅਗਰ ਯੁੱਧ ਲੱਗਦੀ ਆ ਤੇ ਦੇਸ਼ ਦਾ ਬਹੁਤ ਭਾਰੀ ਨੁਕਸਾਨ ਹੋਵੇਗਾ, ਜਾਨੀ, ਮਾਲੀ, ਔਰ ਪੰਜਾਬ ਬੈਟਲ ਗਰਾਊਂਡ ਹੋਵੇਗਾ। ਇਸ ਲਈ ਬਹੁਤ ਸਾਰੇ ਸਿਆਣੇ ਲੋਕਾਂ ਨੇ, ਬਹੁਤ ਸਾਰੇ ਵਿਦਵਾਨ ਲੋਕਾਂ ਨੇ ਗੱਲ ਸ਼ੁਰੂ ਕੀਤੀ ਆ ਕਿ ਪੀਸ ਟਾਕਸ ਤੇ ਸ਼ਾਂਤੀ ਤੇ ਡਾਇਲੌਗ ਜਿਹੜਾ ਉਹ ਸ਼ੁਰੂ ਕੀਤਾ ਜਾਣਾ ਚਾਹੀਦਾ। ਸਾਨੂੰ ਪੂਰਨ ਆਸ ਹੈ ਕਿ ਸਾਡੀ ਦੇਸ਼ ਦੀ ਲੀਡਰਸ਼ਿਪ ਇਸ ਨੂੰ ਹੋਰ ਪੋਲਿਟਿਸਾਈਜ਼ ਨਹੀਂ ਕਰੇਗੀ।